ਸਾਰੇ ਜੀਰੇ ਦੇ ਪਤਵੰਤੇ ਸੱਜਣੋ ਤੇ ਸਾਰੇ ਮੇਰੇ ਬਾਕੀ ਮੇਰਾ ਛੋਟਾ ਭਰਾ ਗੁਰਪ੍ਰੀਤ ਤੇ ਬਾਕੀ ਸਾਰੇ ਜਿੰਨੇ ਵੀ ਲੋਕ, ਰੋਮਨ, ਰਮਨ ਤੇ ਬਾਕੀ ਜੋ ਤੁਸੀਂ ਈਵਨ ਬ੍ਰਾਹਮਣ ਸਭਾ ਦੇ ਜੋ ਪ੍ਰੈਜ਼ੀਡੈਂਟ ਨੇ ਤੇ ਬਾਕੀ ਸਾਰੇ ਸੱਜਣ ਆਏ ਹੋਏ ਹੋ, ਪਹਿਲਾਂ ਇੱਕ ਵਾਰੀ ਗੁਰੂ ਦੀ ਬਖਸ਼ੀ ਸਾਂਝ ਪਾ ਲਈਏ, ਕਿਉਂਕਿ ਜਦੋਂ ਉਹ ਸਾਂਝ ਪਾ ਕੇ ਤੁਰਦੇ ਆ ਤਾਂ ਗੱਲ ਸਿਰੇ ਲੱਗਦੀ ਹੈ। ਭਰ ਕੇ ਜਵਾਬ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਨਾ ਗੁਰਪ੍ਰੀਤ ਬੈਠਾ ਹੋਇਆ ਗੱਲ ਕਰ ਰਿਹਾ ਸੀ ਕਿ ਆਪਾਂ ਕਿੰਨਾ ਕੁ ਚਿਰ ਦਰੀਆਂ ਵਿਛਾ ਵਿਛਾ ਕੇ ਬਹਿੰਦੇ ਰਵਾਂਗੇ। ਆ ਸਾਡੇ ਨਾਲ ਸਾਡੇ ਸੰਘਰਸ਼ੀ ਸੱਜਣ ਬੈਠੇ ਨੇ, ਅਸੀਂ ਕਿਸਾਨ ਅੰਦੋਲਨ ਤੇ ਹੀ ਮਿਲਦੇ ਰਹੇ ਵੀ ਆਪਾਂ ਆਹੀ ਕੰਮ ਕਰਾਂਗੇ ਯਾਰ। ਅਸੀਂ ਆ ਜਿਹੜਾ ਸਲਫਸ ਵਾਲੀ ਜਾਂ ਤੇਲ ਫੜ ਲਿਆ ਰੋਮਨ ਨੇ, ਜਾਂ ਬਾਈ ਜੀ ਹੋਣੀ ਕਹਿ ਰਹੇ ਸੀ ਕਿ ਅਸੀਂ ਮਰ ਜਾਂਗੇ, ਆਹ ਕਰ ਜਾਂਗੇ, ਰੱਸੇ ਚੁੰਮ ਲਾਂਗੇ। ਕਿਉਂ ਯਾਰ, ਆਪਣਾ ਕੰਮ ਆਹੀ ਹੈ, ਆਪਾਂ ਸਾਰਾ ਕੁਝ ਕਰਨ ਲਈ ਤਿਆਰ ਹੈ। ਸਲਫਸ ਵੀ ਖਾ ਲਾਂਗੇ, ਜਿਵੇਂ ਗੁਰਪ੍ਰੀਤ ਨੇ ਕਿਹਾ ਜਿਹੜਾ ਅੱਗੇ ਆਊਗਾ ਉਹਨੂੰ ਸਿੱਜ ਵੀ ਲਵਾਂਗੇ, ਅਸੀਂ ਮਾਰਨ ਲਈ ਵੀ ਤਿਆਰ ਹੈ। ਤੇ ਅਸੀਂ ਇੱਕ ਛੋਟਾ ਜਿਹਾ ਕੰਮ ਨਹੀਂ ਕਰ ਸਕਦੇ? ਜੇ ਉਹ ਕਰ ਲਈਏ ਤਾਂ ਸਾਨੂੰ ਇਹ ਕੁਝ ਨਹੀਂ ਕਰਨਾ ਪਊਗਾ। ਮੈਂ ਲਿਖ ਕੇ ਦਿੰਦਾ ਤੁਹਾਨੂੰ ਗਰੰਟੀ ਨਾਲ, ਇੱਕੋ ਕੰਮ ਕਿ ਅਸੀਂ ਨੀਤੀਆਂ ਤੇ ਆਧਾਰਿਤ ਸਰਕਾਰ ਚੁਣ ਲਈਏ, ਮੁੱਦਿਆਂ ਨੂੰ ਸਾਹਮਣੇ ਰੱਖ ਕੇ ਸਰਕਾਰ ਚੁਣ ਲਈਏ। ਯਾਰ ਤੁਸੀਂ ਇੱਥੇ ਡਰਾਈਵਰ ਰੱਖਣਾ ਹੋਵੇ ਮੁੰਡਾ ਜਾਂ ਕੋਈ ਕੰਮ ਕਰਨਾ ਹੋਵੇ, ਤੁਸੀਂ ਕੀ ਆਨੇ ਹੋ? ਗੱਡੀ ਚਲਾ ਕੇ ਵਿਖਾ। ਤੇ ਪਤੰਦਰੋਂ ਪੰਜਾਬ ਐਂ ਫੜਾ ਦਿੰਦੇ ਹੋ ਕਿਸੇ ਨੂੰ ਕਿਵੇਂ ਮਰਜ਼ੀ ਚਲਾਈ ਜਾਵੇ। ਇੰਨੀ ਕਹੇ ਆਪਾਂ ਜੰਗਜੂ ਵੀ ਆ, ਆਪਾਂ ਮਿਹਨਤੀ ਵੀ ਆ, ਬਹਾਦਰ ਵੀ ਆ। ਔਰ ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਡੀ ਹਿਸਟਰੀ ਦੱਸ ਰਹੀ ਹੈ। ਤੇ ਫਿਰ ਮਸਲਾ ਕੀ ਹੋ ਗਿਆ? ਸਾਡੀ ਸਟੇਟ ਸਭ ਤੋਂ ਜ਼ਿਆਦਾ ਕਰਜ਼ਈ ਹੈ ਰੇਸ਼ੋ ਵਾਈਜ਼। ਅਸੀਂ ਦੀਵਾਲੀਆ ਹੋਣ ਦੇ ਜਮਾਂ ਨੇੜੇ ਖੜੇ ਆ, ਅਸੀਂ ਬਾਹਰ ਭੱਜ ਰਹੇ ਹਾਂ। ਔਰ ਮੈਨੂੰ ਪਰਸੋਂ ਹੁਸ਼ਿਆਰਪੁਰ ਤੋਂ ਇੱਕ ਅਜੀਬ ਗੱਲ ਸੁਣਨ ਨੂੰ ਮਿਲੀ, ਜਿੱਥੇ ਅਸੀਂ ਗਏ ਸੀ, ਜਿਹੜਾ ਮੁੰਡਾ ਸਾਡਾ ਸ਼ਹੀਦ ਕਰਤਾ ਬਹੁਤ ਹੀ ਨਿਰਦਈ ਤਰੀਕੇ ਨਾਲ ਇੱਕ ਪ੍ਰਵਾਸੀ ਨੇ, ਉੱਥੇ ਮੈਨੂੰ ਨਵੀਂ ਗੱਲ ਮਿਲੀ ਸੁਣਨ ਨੂੰ, ਆਂਦੇ ਜੀ punjab ਕਿਵੇਂ ਚਲਾਉਂਗੇ ਜੇ ਪ੍ਰਵਾਸੀ ਚਲੇ ਗਏ ਤਾਂ? ਉਹ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਹੁਣ ਉਹਨਾਂ ਨੂੰ ਪ੍ਰਵਾਸੀਆਂ ਦੇ ਆਸਰੇ punjab ਚਲਾਉਣਾ ਪਊਗਾ। ਯਾਰ, ਮੈਂ ਤਾਂ ਸੁਣਿਆ ਸੀ punjab ਗੁਰੂਆਂ ਦੇ ਨਾਂ ਤੇ ਵਸਦਾ, ਇਹਨਾਂ ਦੇ ਪ੍ਰਵਾਸੀਆਂ ਦੇ ਨਾਂ ਤੇ ਵਸਣ ਲੱਗ ਗਿਆ। ਕਮਾਲ ਹੈ। ਔਰ ਜਿਹੜੀਆਂ ਪਾਰਟੀਆਂ, ਚਾਹੇ ਉਹ ਨੈਸ਼ਨਲ ਹੋਣ, ਚਾਹੇ ਉਹ ਪੰਥ ਦੇ ਨਾਂ ਤੇ ਬਣੀਆਂ ਪਾਰਟੀਆਂ ਹੋਣ, ਇਹਨਾਂ ਨੂੰ ਸੱਪ ਸੁੰਘ ਗਿਆ, ਬੋਲਦੇ ਹੀ ਨਹੀਂ ਕਿ ਅਸੀਂ ਇੱਕ ਡੋਮਿਸਾਈਲ ਦਾ ਕਾਨੂੰਨ ਮੰਗ ਰਹੇ ਹਾਂ। ਪ੍ਰਵਾਸੀਆਂ ਦੇ ਪੁਆਇੰਟ ਆਫ ਵਿਊ ਤੋਂ ਕਹਿ ਰਿਹਾ ਮੈਂ, ਜੋ ਹਿਮਾਚਲ ਪ੍ਰਦੇਸ਼ 'ਚ ਹੈ, ਈਸਟਰਨ ਸਟੇਟ 'ਚ ਹੈ, ਸਾਊਥ ਸਟੇਟ 'ਚ ਹੈ, ਤੇ punjab 'ਚ ਬਣ ਜੂ ਤਾਂ ਇਹਨਾਂ ਨੂੰ ਗੋਲੀ ਵੱਜੂਗੀ। ਕਿਉਂ ਨਹੀਂ ਮੰਨਣਾ ਚਾਹੀਦਾ? ਪਰ ਨਹੀਂ ਜੀ, punjab 'ਚ ਨਹੀਂ ਬਣ ਸਕਦਾ, ਕਿਉਂਕਿ ਇੱਕ ਗੱਲ ਯਾਦ ਰੱਖਿਓ ਜੀ ਕਿ ਤੁਹਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। punjab ਦੇ ਵਿੱਚ ਉਹ ਆਂਦੇ ਤੁਸੀਂ ਰਹੋਗੇ, ਲੇਕਿਨ ਬਾਹਰਲਿਆਂ ਦੀ ਵੋਟਾਂ ਦੇ ਸਹਾਰੇ ਰਾਜ ਬਾਹਰ ਦੇ ਕਰਨਗੇ। ਮੈਂ ਤੁਹਾਨੂੰ ਇੱਕ ਗੱਲ ਕਹਿ ਸਕਦਾ, ਮੈਨੂੰ ਇੱਥੇ ਬਹਿ ਕੇ ਜੋ ਦੁਕਾਨਾਂ ਦੀ ਲਿਸਟ ਸੀ ਗੁਰਪ੍ਰੀਤ, ਔਰ ਜੋ ਮੈਂ ਇਹਨਾਂ ਨੂੰ ਵੇਖ ਰਿਹਾ, ਇਹਨਾਂ ਚਿਹਰਿਆਂ ਨੂੰ, ਕਿਉਂਕਿ ਆਪਾਂ ਤਾਂ ਦਿਸ ਜਾਂਦੇ ਆ, ਅੱਜ ਸਾਡੇ ਨਾਲ ਜਦੋਂ ਇਹ ਬੈਠੇ ਨੇ ਤਾਂ ਮੈਂ ਕਹਿ ਸਕਦਾ ਇੱਕ ਮੁਕੰਮਲ punjab ਨਜ਼ਰ ਆ ਰਿਹਾ ਹੈ। ਜਿਹੜਾ ਸਾਡਾ ਭਾਈਚਾਰਕ ਸਾਂਝ ਹੈ, ਜਿਹਦੇ ਸਿਰ ਤੇ ਅਸੀਂ ਕਾਇਮ ਹੈ। ਔਰ ਤੁਸੀਂ ਇੱਕ ਗੱਲ ਬਲੀਵ ਕਰਿਓ ਜੇ, ਲੜਾਈ ਹੱਕ ਔਰ ਸੱਚ ਦੀ ਹੈ, ਔਰ ਬਣਾਉਣ ਦੀ ਕੀ ਕੋਸ਼ਿਸ਼ ਹੋ ਰਹੀ ਹੈ ਕਿ ਨਾ ਜੀ ਹਿੰਦੂ ਤਾਂ ਇੱਧਰ ਸੋਚਦਾ, ਸਿੱਖ ਇੱਧਰ ਸੋਚਦਾ। ਹੁਣ ਉਹਦੇ ਨਾਲ ਵੀ ਨਹੀਂ ਢਿੱਡ ਭਰਿਆ, ਉਹਨਾਂ ਦੇ ਦਲਿਤ ਇੱਧਰ ਸੋਚਦਾ, ਜੱਟ ਇੱਧਰ ਸੋਚਦਾ, ਔਰ ਫੇਰ ਕਹਿਣਗੇ ਆ ਬ੍ਰਾਹਮਣ ਅੱਡ ਸੋਚਦਾ, ਸ਼ੂਦਰ ਅੱਡ ਸੋਚਦਾ। ਇਹ ਸਿਰਫ ਤੁਹਾਨੂੰ ਵੰਡਣ ਦੇ ਤਰੀਕੇ ਨੇ, ਤਾਂ ਜੋ ਤੁਸੀਂ ਮੁੱਦੇ ਦੀ ਗੱਲ ਨਾ ਕਰ ਸਕੋ। ਮੁੱਦਾ ਕੀ ਹੈ? ਮੁੱਦਾ ਅੱਜ ਇਹ ਹੈ ਕਿ ਆਹ ਜਿਹੜੀਆਂ 40 ਤੋਂ 50 ਦੁਕਾਨਾਂ ਨੇ, ਇਹ ਜੇ ਖੋਖਿਆਂ ਦਾ ਟਾਈਮ ਵੀ ਗਿਣ ਲਿਆ ਜਾਵੇ ਤਾਂ 50 ਸਾਲ ਪੁਰਾਣੀਆਂ, 50 ਸਾਲ ਪੁਰਾਣੀਆਂ। ਤੇ ਉਸ ਤੋਂ ਬਾਅਦ ਇਹਨਾਂ ਦੇ ਡੀਸੀ ਨੇ ਫਿਰੋਜ਼ਪੁਰ ਦੇ ਵਿੱਚ ਰੈੱਡ ਕਰਾਸ ਦੇ ਵਿੱਚ ਉਹ ਪੈਸੇ ਲਏ ਨੇ, ਦੁਕਾਨਾਂ ਬਣੀਆਂ ਨੇ, ਔਰ ਨਾਲ ਨਾਲ ਹਰ ਮਹੀਨੇ ਇਹਨਾਂ ਨੇ ਕਿਰਾਇਆ ਦਿੱਤਾ ਹੈ, ਔਰ ਹਰ ਸਾਲ ਦਰ ਸਾਲ ਉਹ ਕਿਰਾਇਆ ਵਾਧਾ ਵੀ ਰਿਹਾ ਹੈ।
ਤਾਂ ਫੇਰ ਭਾਈ ਇਹ ਦੱਸਣਗੇ, ਇੰਨਾ ਪੁਰਾਣਾ ਇਹਨਾਂ ਦਾ ਇਹ ਕੰਮ ਆ, ਜਗ੍ਹਾ ਜਿੱਥੇ ਆਪਦਾ ਬਿਜ਼ਨਸ ਕਰ ਰਹੇ ਨੇ ਜਾਂ ਕਹਿ ਲਓ ਧੰਦਾ ਕਰ ਰਹੇ ਨੇ, ਕਿਹੜੀ ਅਥਾਰਟੀ ਹੈ ਜਿਹੜੀ ਇਹਨਾਂ ਨੂੰ ਉਠਾ ਦੂਗੀ ਇੱਥੋਂ ਵੀ? ਮੈਂ ਤੁਹਾਨੂੰ ਇੱਕ ਗੱਲ, ਅਗਲੀ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਦਾਅਵੇ ਨਾਲ ਇੱਕ ਗੱਲ ਕਰਕੇ ਕਹਿਣਾ, ਕਿਉਂਕਿ ਤੁਸੀਂ ਸਾਰੇ ਸ਼ਾਮਲ ਹੋ। ਅਸੀਂ ਤਾਂ ਆਏ ਹਾਂ, ਪਰ ਸਾਡੀ ਸ਼ਕਤੀ ਧੱਕਾ ਲਾਉਣ ਦੀ ਹੁੰਦੀ ਹੈ, ਮੇਨ ਤੁਸੀਂ ਹੋ। ਮੈਂ ਤੁਹਾਨੂੰ ਤੁਹਾਡੇ ਬਿਹਾਫ ਤੇ ਕਹਿਣਾ, ਲਿਖ ਕੇ ਲੈ ਲਓ, ਤੁਹਾਡੀਆਂ ਦੁਕਾਨਾਂ ਨੂੰ ਤੁਹਾਡੀ ਮਰਜ਼ੀ ਬਿਨਾਂ ਕੋਈ ਹੱਥ ਲਾ ਕੇ ਵਿਖਾਵੇ। ਲੜਾਈ ਦੋ ਤਰ੍ਹਾਂ ਦੀ ਹੋਊਗੀ, ਅਦਾਲਤੀ ਵੀ ਲੜਾਂਗੇ, ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ ਜਾਂ ਡਿਸਟ੍ਰਿਕਟ ਕੋਰਟ ਹੋਵੇ, ਕਿਤੇ ਵੀ ਹੋਵੇ, ਪਰ ਉਸ ਤੋਂ ਵੀ ਵੱਡੀ ਲੜਾਈ ਜਿਨ੍ਹਾਂ ਨੂੰ ਅਸੀਂ ਸ਼ਾਸਕ ਬਣਾਇਆ ਹੈ, ਔਰ ਸ਼ਾਸਕ ਦਾ ਮਤਲਬ ਕੋਈ ਮਾਲਕ ਨਹੀਂ ਹੁੰਦਾ, ਮਾਲਕ ਤੁਸੀਂ ਹੋ। ਤੁਸੀਂ ਉਹਨਾਂ ਨੂੰ ਉੱਥੇ ਬਹਾਇਆ। ਮੈਨੂੰ ਦੱਸੋ, ਤੁਹਾਡੀਆਂ ਇੱਥੇ ਦੁਕਾਨ ਹੈ, ਤੁਹਾਨੂੰ ਕੋਈ ਪੈਸੇ ਦਿੰਦਾ ਹੈ? ਨਹੀਂ ਦਿੰਦਾ ਨਾ, ਤੁਸੀਂ ਕਮਾਉਂਦੇ ਹੋ, ਪਰ ਤੁਹਾਡੇ ਮੁੱਖ ਮੰਤਰੀ ਨੂੰ ਤੁਹਾਡੇ ਟੈਕਸ ਤੋਂ ਤਨਖਾਹ ਮਿਲਦੀ ਹੈ, ਤੁਹਾਡੇ ਡੀਸੀ ਨੂੰ ਜਿਹੜਾ ਟੈਕਸ ਤੁਸੀਂ ਭਰਦੇ ਹੋ ਤੋਂ ਤਨਖਾਹ ਮਿਲਦੀ ਹੈ, ਤਾਂ ਮਾਲਕ ਕੌਣ ਹੋਇਆ? ਮਾਲਕ ਤੁਸੀਂ ਹੋ।